ਉੱਡਦੇ ਕਬੂਤਰ ਪੱਲੇ ਖੜ ਜਾਂਦੇ ਆ, ਵੀ ਜ਼ੋਰ ਮਾਰਨ ਤਾਂ ਪੱਲੇ ਖੜ ਜਾਂਦੇ ਵੀਰੇ, ਉਹ ਵੀ ਕੈਲਸ਼ੀਅਮ ਦੀ ਜਾਂ ਵਿਟਾਮਿਨ ਦੀ ਕਮੀ ਕਰਕੇ। ਤੇ ਐਤਕੀ ਚਲਾ ਲਾਂਗੇ ਇਹਨੂੰ, ਹੁਣ ਚਲਾਵਾਂਗੇ ਤੇ ਦਸਾਂ ਬਾਰਾਂ ਦਿਨਾਂ ਦੇ ਵਿੱਚ ਆਂਡੇ ਤੇ ਲਵਾਉਣੇ ਆ ਆਪਾਂ। ਜੋ ਇਹ ਝੋਲੀ ਤਾਂ ਭਾਰੀ ਕੀਤੀ ਆ ਇਹਨੇ। ਸ਼ਾਇਦ ਦੇ ਹੁੰਦੇ ਸੀ ਗਾਚੀ ਲਿਆਓ, ਉਹ ਪਾਈ ਜਾਓ। ਵਿਟਾਮਿਨ ਐਚ ਲਗਾਤਾਰ ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰੀ ਪਾ ਲਓ, ਲਗਾਤਾਰ ਪਾਓ, ਮਤਲਬ ਹਫ਼ਤੇ 'ਚ ਇੱਕ। ਤੇ ਲੋ ਬਾਬੇ, ਚਿੜੀਆਂ ਸ਼ਾਮਾਂ ਸੱਤ ਵੱਜ ਗਏ ਤੇ ਚਿੜੀਆਂ ਚੁੜੀਆਂ ਨੂੰ ਡੱਕੀ ਅੰਦਰ ਹਨਾ, ਖੁੱਲੀਆਂ ਹੀ ਛੱਡੀਆਂ ਸੀ ਬਾਹਰ, ਇਹ ਜਾਲ 'ਚ ਘੁੰਮੀ ਜਾਂਦੀ ਆ। ਹੁਣ ਕਿਸ ਤਰੀਕੇ ਨਾਲ ਇਹਨਾਂ ਨੂੰ ਅੰਦਰ ਵਾੜਦਾ। ਦੁੱਧ ਨਹੀਂ ਲਾਉਣਾ ਤੇ ਦੁੱਧ ਦੀ ਜਗ੍ਹਾ ਸਕਿਪ ਕਰਕੇ ਉਹਦੇ ਪਾਣੀ ਪਾ ਲਓ, ਸਮਾਨ ਉਹੀ ਪਾਉਣਾ ਆ ਪਰ ਪਾਣੀ ਪਾ ਲਓ ਹਨਾ, ਉਹ ਵੀ ਚੱਲੂਗਾ। ਤੇ ਬਈ ਜੇ ਆਪਾਂ ਸਸਤੇ 'ਚ ਫਿਰ ਇਦਾਂ ਹੀ ਬਣਾ ਸਕਦੇ, ਆਪ ਲਿਆਓ ਸਮਾਨ, ਲੋਹਾ ਮੰਡੀ ਜਾਓ, ਉੱਥੋਂ ਸਰੀਆ ਲੈ ਪੈਪ ਪੂਪ ਲੈ ਕੇ। ਪਹਿਲਾਂ ਭਿੱਜਾ ਰਹਿਣ ਦਿਓ ਤੇ ਭਿੱਜਣ ਤੋਂ ਬਾਅਦ ਦੋ ਤਿੰਨ ਦਿਨ ਜਦੋਂ ਭਿੱਜਾ ਰਿਹਾ ਉਦੋਂ ਉਹਨੂੰ ਮਿੱਟੀ 'ਚ ਜਾਂ ਕੇਰੀ 'ਚ ਮਿਕਸ ਕਰ ਦਿਓ। ਤੇ ਪੰਜ ਸੱਤ ਦਿਨ ਘੱਟੋ ਘੱਟ ਬਾਬੇ ਆਪਾਂ ਪੰਜ ਕੁ ਦਿਨ ਪਹਿਲਾਂ ਲਾ ਸਕਦੇ ਗੁੜ ਨੂੰ ਹਨਾ। ਤੇ ਆਹ ਹੁੰਦੀ ਬਾਬੇ ਕੰਗਣੀ, ਆਹ ਦੇਖੋ ਹੁੰਦੀ, ਜਦੋਂ ਕਬੂਤਰੀਆਂ ਲਗਾਤਾਰ ਦਿੰਦੀਆਂ ਨਾ ਫਿਰ ਇਹਨਾਂ ਨਾਲ ਵੀਕਨੈਸ ਨਹੀਂ ਆਉਂਦੀ। ਪਾਉਣੀ ਥੋੜੀ ਆ, ਜਿੱਦਾਂ ਕਬੂਤਰ ਕੱਢਣ ਤੋਂ ਪਹਿਲਾਂ ਗੁੜ ਲਵਾ ਕੇ ਰੱਖਣੇ ਚਾਹੀਦੇ ਪੰਜ ਸੱਤ ਦਿਨ ਜਾਂ ਨਹੀਂ। ਬਾਈ ਦੇਖੋ ਪੰਜ ਸੱਤ ਦਿਨ ਉਹਦੇ ਵਿੱਚ ਜਿਹੜਾ ਮੁੱਦਾ ਚੱਕਾਂਗੇ ਆਪਾਂ ਅੱਜ ਦਾ ਕਮੈਂਟਾਂ ਵਾਲਾ ਹੀ, ਕਮੈਂਟ ਪੜ੍ਹਦੇ ਆ ਸਾਰੇ ਤੁਹਾਡੇ, ਠੀਕ ਆ ਜੀ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ Video ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਦਿਲੋਂ ਧੰਨਵਾਦ। ਤੇ ਆਜੋ ਬਾਬਿਓ ਅੱਜ ਦੀ ਕਰਦੇ ਆ Video ਸ਼ੁਰੂ। ਤੇ ਆਹ ਕਬੂਤਰ ਬਾਬਿਓ ਅੱਜ ਨਹੀਂ ਉਡਾਏ, ਠੀਕ ਆ। ਅੱਜ ਮੈਂ ਜਲੰਧਰ ਗਿਆ ਸੀ ਤੇ ਹੁਣ ਤਿੰਨ ਵੱਜ ਗਏ, ਹੁਣ ਘਰ ਨੂੰ ਵਾਪਸ ਆਇਆ। ਜੇ ਤਾਂ ਆਪਾਂ ਆਏ, ਮੈਂ ਦੋ ਕੁ ਵਜੇ ਵੀ ਆਇਆ ਹੁੰਦਾ ਫਿਰ ਮੈਂ ਕੱਢ ਲੈਣੇ ਸੀ, ਕਿਉਂਕਿ ਘੰਟਾ ਡੇਢ ਹੀ ਫਿਰਦੇ, ਜ਼ਿਆਦਾ ਨਹੀਂ ਫਿਰਦੇ ਇਹ। ਤੇ ਕਿਉਂਕਿ ਗਿਰੀਆਂ ਗੁਰੀਆਂ ਵੀ ਇਹਨਾਂ ਨੂੰ ਪਾਉਣੀ ਸ਼ੁਰੂ ਕੀਤੀਆਂ ਮੈਂ ਪਾਉਣੀਆਂ, ਕੱਲ ਕੱਲ ਪਹਿਲੇ ਦਿਨ ਪਾਈਆਂ ਆ ਤੇ ਬੰਦ ਕਰ ਦਿੱਤੀਆਂ ਸੀ ਸਾਰਾ ਕੁਝ ਹੀ ਹਨਾ। ਗਿਰੀਆਂ ਮੁੱਕ ਗਈ, ਮੈਂ ਲਿਆਂਦੀਆਂ ਨਹੀਂ ਬਾਅਦ ਚੋਂ, ਤੇ ਕੱਲ ਪਰਸੋਂ ਲੈ ਕੇ ਆਇਆ ਤੇ ਕੱਲ ਪਾਈਆਂ। ਹੁਣ ਅੱਜ ਵੀ ਪਾਵਾਂਗੇ, ਬਦਾਮ ਬਦੂਮ ਛਿੱਲਦੇ ਆ ਇਹਨਾਂ ਲਈ। ਤੇ ਅੱਜ ਤਿੰਨ ਕੁ ਚਾਰ ਡਾਰਾਂ ਹੋ ਗਈਆਂ ਇਹਨਾਂ ਦੀਆਂ, ਜਿਹੜੇ ਵਿੱਚੋਂ ਦੋ ਤਿੰਨ ਆਪਾਂ ਉਡਾਉਣੇ ਆ ਹਨਾ, ਤੇ ਬਾਕੀ ਇਹਨਾਂ ਨੂੰ ਫਿਰ ਕਰਦੇ ਆ ਸ਼ੁਰੂ ਹਨਾ। ਆ ਵੀ ਕਬੂਤਰ ਆਪਣੇ ਪੂਰੀ ਖੁਰਾਕ ਖਾ ਕੇ ਰੁਕੇ ਆ, ਪੰਦਰਾਂ ਪੰਦਰਾਂ ਗਿਰੀਆਂ ਇੱਕ ਟਾਈਮ ਦੀਆਂ ਕਬੂਤਰਾਂ ਨੇ ਖਾਧੀਆਂ ਆ, ਪਰ ਇਹ ਭਾਰੇ ਪਰ ਝੜ ਗਏ ਹਨਾ ਇਹਨਾਂ ਦੇ, ਇਹਨਾਂ ਨੂੰ ਕਰ ਕੁਛ ਨਹੀਂ ਸਕਦੇ। ਤੇ ਆਜੋ ਬਾਬੇ ਕਰਦੇ ਆ ਅੱਜ ਦੀ Video ਸ਼ੁਰੂ। ਤੇ Video ਦੇ ਵਿੱਚ ਜਿਹੜਾ ਮੁੱਦਾ ਚੱਕਾਂਗੇ ਆਪਾਂ ਅੱਜ ਦਾ ਕਮੈਂਟਾਂ ਵਾਲਾ ਹੀ, ਕਮੈਂਟ ਪੜ੍ਹਦੇ ਆ ਸਾਰੇ ਤੁਹਾਡੇ, ਠੀਕ ਆ, ਉਹਨਾਂ ਦਾ ਜਵਾਬ ਦੇਵਾਂਗੇ ਕੀ ਕੀ ਹੱਲ ਆ ਤੇ ਕੀ ਕੀ ਨਹੀਂ। ਤੇ ਆ ਬੜਲੇ ਵਾਲੀ ਵੀ ਆਪਾਂ ਅੱਜ ਆਂਡਿਆਂ ਵਾਲੀ ਫੀਡ ਲੈ ਕੇ ਆਇਆ ਮੈਂ, ਤੇ ਆਂਡਿਆਂ ਤੋਂ ਹੁੰਦੀ ਆ ਆਹ ਫੀਡ। ਆਂਡਿਆਂ ਉਂਡਿਆਂ ਦੀ ਕਮਜ਼ੋਰੀ ਨਹੀਂ ਆਉਂਦੀ ਜਦੋਂ ਕਬੂਤਰੀਆਂ ਲਗਾਤਾਰ ਦਿੰਦੀਆਂ ਨਾ, ਫਿਰ ਇਹਨਾਂ ਨਾਲ ਵੀਕਨੈਸ ਨਹੀਂ ਆਉਂਦੀ। ਪਾਉਣੀ ਥੋੜੀ ਆ, ਜਿੱਦਾਂ ਮੈਂ ਐਵੇਂ ਇੰਨੀ ਕੁ ਮੋਟਲੀ ਜਿਹੀ ਚੱਕ ਕੇ ਇਹਦੇ ਵਿੱਚ ਪਾਈ ਹਨਾ, ਤੇ ਇੱਦਾਂ ਸਾਰੇ ਸਾਰੇ ਜਿੰਨੀਆਂ ਵੀ ਜੋੜੀਆਂ ਲੱਗੀਆਂ ਉਹਨਾਂ ਨੂੰ ਪਾਈਆਂ ਆ। ਬੰਦ ਜਿਹੜੀਆਂ ਬੰਦ ਪਈਆਂ ਮਾਦੀਆਂ ਉਹਨਾਂ ਨੂੰ ਵੀ ਪਾਵਾਂਗੇ ਥੋੜ੍ਹੀਆਂ ਥੋੜ੍ਹੀਆਂ ਹਨਾ, ਨਾਲ ਮਾੜਾ ਮਾੜਾ ਚਲਾਉਂਦੇ ਆ, ਜਿੱਦਾਂ ਆਪ ਵੀ ਦੇਈ ਜਾਂਦੀਆਂ ਉੱਧਰ। ਤੇ ਉਹ ਮੈਂ ਕੰਗਣੀ ਜਿਹੀ ਲੈ ਕੇ ਆਇਆ ਸੀ ਚਿੜੀਆਂ ਦੀ, ਤੇ ਉਹ ਕੰਗਣੀ ਪਾਈ ਤੇ ਚਿੜੀਆਂ ਨਿਕਲ ਗਈਆਂ ਕਿਤੇ ਧੱਕੇ ਨਾਲ ਬਾਹਰ। ਹੁਣ ਉਹ ਵਿੱਚ ਹੀ ਘੁੰਮੀ ਜਾਂਦੀਆਂ ਜਾਲ ਦੇ, ਹੁਣ ਵਿੱਚ ਵੜੂਗੀਆਂ ਤਾਂ ਮੈਂ ਜਾਲ ਬਾਹਰੋਂ ਬੰਦ ਕਰ ਦੂੰਗਾ। ਆਹ ਜੋੜਿਆਂ ਨੂੰ ਤਾਂ ਮੈਂ ਥੱਲੇ ਥੋੜ੍ਹੀ ਜਿਹੀ ਪਾ ਕੇ ਆਇਆ, ਮੈਂ ਖਾ ਲੂਗੇ ਹਨਾ, ਟਰੇ ਅੰਦਰ ਪਈ ਸੀਗੀ ਤੇ ਮੈਂ ਬਾਹਰ ਹੀ ਸਿੱਟ ਦਿੱਤੀ ਥੋੜ੍ਹੀ ਜਿਹੀ ਇਹਨਾਂ ਨੂੰ।
ਇਹਦੇ ਨਾਲ ਇਹ ਆ ਫੀਡ ਪਾਉਂਦੇ ਹੋਈਏ ਤੇ ਕਬੂਤਰ ਕੈਲਸ਼ੀਅਮ ਦੀ ਕਮੀ ਨਹੀਂ ਆਉਂਦੀ ਇਹਨਾਂ ਦੇ ਵਿੱਚ, ਸਾਰਾ ਤਕਰੀਬਨ ਹੀ ਹੁੰਦਾ ਹਨਾ। ਤੇ ਪਰ ਫੇਰ ਵੀ ਚਲੋ ਕੈਲਸ਼ੀਅਮ ਆਪਣੇ ਵੱਲੋਂ ਤਾਂ ਕੋਈ ਨਾ ਕੋਈ ਵਰਤੋ ਨਾ, ਮਿੱਟੀ ਵਰਤੋ ਜਾਂ ਕੁਛ ਵੀ ਹਨਾ। ਤੇ ਚੂਨਾ ਹੁੰਦਾ ਆ ਢੇਲੀਆਂ ਜਿਹੀਆਂ ਵਾਲਾ, ਉਹਨੂੰ ਠੰਡਾ ਕਰਕੇ ਪਹਿਲਾਂ ਭਿੱਜਾ ਰਹਿਣ ਦਿਓ ਤੇ ਭਿੱਜਣ ਤੋਂ ਬਾਅਦ ਦੋ ਤਿੰਨ ਦਿਨ ਜਦੋਂ ਭਿੱਜਾ ਰਿਹਾ ਉਹਦਾ ਉਹਨੂੰ ਮਿੱਟੀ 'ਚ ਜਾਂ ਕੇਰੀ 'ਚ ਮਿਕਸ ਕਰ ਦਿਓ, ਉਹ ਵੀ ਕੈਲਸ਼ੀਅਮ ਬਹੁਤ ਹੁੰਦਾ, ਚੂਨੇ 'ਚ ਕੈਲਸ਼ੀਅਮ ਬਹੁਤ ਹੁੰਦਾ, ਪਰ ਜ਼ਿਆਦਾ ਨਹੀਂ ਪਾਉਣਾ ਲੋੜ ਤੋਂ ਵੱਧ, ਕਿਉਂਕਿ ਕੋਈ ਵੀ ਚੀਜ਼ ਆ ਉਨੀ ਕੁ ਪਾਓ ਜਿੰਨੀ ਕੁ ਉਹਨੂੰ ਲੋੜ ਆ ਜਾਨਵਰਾਂ ਨੂੰ, ਵੱਧ ਨਹੀਂ। ਤੇ ਆਇਓ ਬਾਬੇ ਕਰੀਏ ਸਟਾਰਟ। ਤੇ ਜਿਹੜੇ ਕਬੂਤਰ ਬਾਬੇ ਆਪਾਂ ਅਜੇ ਤੱਕ ਕੱਢ ਲਏ ਹਨਾ, ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀਰੇ ਕਬੂਤਰ ਕੱਢਣ ਤੋਂ ਪਹਿਲਾਂ ਗੁੜ ਲਵਾ ਕੇ ਰੱਖਣੇ ਚਾਹੀਦੇ ਪੰਜ ਸੱਤ ਦਿਨ ਜਾਂ ਨਹੀਂ। ਬਾਈ ਦੇਖੋ ਪੰਜ ਸੱਤ ਦਿਨ, ਪੰਜ ਸੱਤ ਦਿਨ ਘੱਟੋ ਘੱਟ ਬਾਬੇ ਆਪਾਂ ਪੰਜ ਕੁ ਦਿਨ ਪਹਿਲਾਂ ਲਾ ਸਕਦੇ ਹਾਂ ਗੁੜ ਨੂੰ ਹਨਾ। ਘੰਟਾ ਕੁ ਤੁਸੀਂ ਧੁੱਪੇ ਪਾ ਲਓ, ਘੰਟਾ ਖੰਡ, ਤੇ ਜ਼ਿਆਦਾ ਨਹੀਂ ਵੀ ਜ਼ਿਆਦਾ ਧੁੱਪੇ ਪਾਉਣੇ ਆ, ਘੰਟਾ ਖੰਡ ਧੁੱਪੇ ਪਾਓ, ਗੁੜ ਦੇ ਦਿਓ। ਤੇ ਦਸ ਕੁ ਜਿੱਦਾਂ ਪੰਜ ਪੰਜ ਕੁ ਦਿਨ ਪਹਿਲਾਂ ਕਰ ਲਓ ਇਹ ਚੀਜ਼, ਬਸ ਜ਼ਿਆਦਾ ਨਹੀਂ ਲੋੜ ਹੈਗੀ। ਕਬੂਤਰ ਦੀ ਚਰਬੀ ਝਾੜਨੀ ਆ, ਉਹ ਧੁੱਪ ਨਾਲ ਝੜੀ ਜਾਣੀ ਆਪਣੇ ਆਪ ਹੀ। ਤੇ ਉਸ ਤੋਂ ਬਾਅਦ ਤੁਸੀਂ ਕਬੂਤਰ ਕੱਢਣੇ ਸ਼ੁਰੂ ਕਰ ਲਓ, ਢਾਂਗੇ ਢੂੰਗੇ ਜਿੱਦਾਂ ਜ਼ਿਆਦਾ ਚਪੋਨੇ ਆ ਲਾਗੇ ਸਿੱਧੇ ਹੋ ਗਏ, ਤੇ ਉੱਡ ਕੇ ਆਏ ਨੂੰ ਗੁੜ ਦੇ ਕੇ ਪੰਜ ਸੱਤ ਮਿੰਟ ਧੁੱਪੇ ਪਾ ਦਿਓ, ਠੀਕ ਹੈ। ਜ਼ਿਆਦਾ ਚਿਰ ਨਹੀਂ, ਪੰਜ ਸੱਤ ਮਿੰਟ ਹੀ ਧੁੱਪੇ ਪਾਉਣਾ। ਤੇ ਗੁੜ ਮਹਾ ਥੋੜ੍ਹਾ ਹੀ ਦੇਣਾ, ਐਵੇਂ ਜਿਹੜਾ ਆਪਾਂ ਗੁੜ ਦੱਸਿਆ ਹੋਇਆ ਨਾ, ਜਿੱਦਾਂ ਲਾ ਲਓ ਤੁਸੀਂ ਛੋਲਿਆਂ ਦੇ ਦਾਣੇ ਜਿੰਨਾ ਦੇ ਸਕਦੇ ਹੋ ਨਾ, ਉਹ ਤੋਂ ਥੋੜ੍ਹਾ ਘੱਟ ਹੀ ਦਿਓ, ਜ਼ਿਆਦਾ ਨਾ ਦਿਓ। ਤੇ ਬਾਕੀ ਇੱਕ ਹੋਰ ਬਾਈ ਦਾ ਕੈ ਜਿੱਦਾਂ ਕਮੈਂਟ ਆਇਆ ਸੀ ਬਾਈ ਵੀ ਜਦੋਂ ਆਪਾਂ ਕਬੂਤਰ ਚਾਲੂ ਹੋ ਗਿਆ, ਆਪਣਾ ਕਬੂਤਰ ਉੱਡਣ ਲੱਗ ਪਿਆ, ਫੇਰ ਵੀ ਗੁੜ ਦੇਣਾ, ਫੇਰ ਨਹੀਂ ਗੁੜ ਦੇਣਾ ਬਾਈ। ਜਦੋਂ ਕਬੂਤਰ ਆਪਣਾ ਉਡਾਰਾਂ 'ਚ ਵੱਧ ਗਿਆ ਨਾ, ਵੀ ਕਬੂਤਰ ਇੱਕ ਦੋ ਵਜਾਉਣ ਲੱਗ ਪਿਆ ਆ, ਵੀ ਹਾਂ ਖੁੱਲ੍ਹ ਗਿਆ ਕਬੂਤਰ, ਫੇਰ ਨਹੀਂ ਆਪਾਂ ਗੁੜ ਲੈਣਾ, ਫੇਰ ਬਸ ਫਿਰ ਕਬੂਤਰ ਨੂੰ ਖੁਰਾਕ ਪਾਓ। ਉਹ ਜਿਹੜਾ ਮੈਂ ਦੁੱਧ ਦੱਸਿਆ ਆਹ ਦਿਨਾਂ ਦੇ ਵਿੱਚ ਉਹ ਦੁੱਧ ਵੀ ਲੱਗਣਾ, ਉਹ ਲਾ ਲਓ। ਉਹ ਦੁੱਧ ਨਹੀਂ ਲਾਉਣਾ ਤੇ ਦੁੱਧ ਦੀ ਜਗ੍ਹਾ ਸਕਿੱਪ ਕਰਕੇ ਉਹਦੇ ਪਾਣੀ ਪਾ ਲਓ, ਸਮਾਨ ਉਹੀ ਪਾਉਣਾ ਆ ਪਰ ਪਾਣੀ ਪਾ ਲਓ ਹਨਾ, ਉਹ ਵੀ ਚੱਲੂਗਾ। ਆ ਵੀ ਦੇਖਦੇ ਆ ਬਾਬੇ ਇੱਕ ਦੋ ਦਿਨਾਂ ਤੱਕ ਨਾ, ਤੇ ਇਹਨੂੰ ਵੀ ਰੰਗ ਕਰਾਉਂਦੇ ਆ ਥੱਲੇ ਬਾਹਰ ਰੂਮਾਂ 'ਚ ਹੋ ਚੱਲਾ, ਤੇ ਆ ਖੁੱਡੇ ਰੰਗ ਕਰਾਈਏ ਇੱਕ ਵਾਰੀ ਚੰਗੀ ਤਰ੍ਹਾਂ ਹਨਾ। ਤੇ ਸੀਲਿੰਗ ਵਾਲਾ ਕੋਈ ਬੰਦਾ ਲੱਭਦਾ ਨਹੀਂ ਪਿਆ, ਦੇਖਦੇ ਆ ਕੋਈ ਨਾ ਕੋਈ ਜੁਗਾੜ ਕਰਦੇ ਆ ਹਨਾ। ਜੇ ਨਾ ਕੋਈ ਲੱਭਾ ਤੇ ਫਿਰ ਲਾਡੀ ਨੂੰ ਹੀ ਕਵਾਂਗੇ ਪੱਟੀ ਮਾਰਦੇ, ਹੋਰ ਕੀ ਆ ਹਨਾ। ਇੱਥੇ ਪੱਟੀ ਮਰਾ ਦਾਂਗਾ ਝਾੜ ਕੇ ਨਾ ਸੀਮਿੰਟ ਜਿੱਦਾਂ ਹਥੌੜੀ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਚੰਗੀ ਤਰ੍ਹਾਂ, ਉਹਨੂੰ ਕਹਿਣਾ ਵਧੀਆ ਤਰੀਕੇ ਨਾਲ ਪੱਟੀ ਮਾਰ ਦੇ ਵਿੱਚ ਛੱਤਾਂ ਤੇ, ਛੱਤਾਂ ਸਾਫ਼ ਕਰ ਦੇ ਚੰਗੀ ਤਰ੍ਹਾਂ, ਅੰਦਰਲੀਆਂ ਵੀ ਇਦਾਂ ਹੀ ਤੇ ਬਾਹਰਲੀਆਂ ਵੀ ਇਦਾਂ ਹੀ। ਤੇ ਆਹ ਜ਼ਰੂਰ ਆਪਾਂ ਕਰਾਉਣਾ ਆ ਪਲਸਤਰ, ਕੱਦਾ ਚਲਾ ਕੇ ਨਾ ਚੰਗੀ ਤਰ੍ਹਾਂ ਇਹ ਜ਼ਰੂਰ ਪਲਸਤਰ ਕਰਾਉਣਾ। ਕੋਈ ਬੰਦਾ ਲੱਭ ਕੇ ਮਿਸਤਰੀ, ਕਿਉਂਕਿ ਲੱਭਦੇ ਨਹੀਂ ਹੁਣ ਇੱਥੇ ਕੰਮ ਕੁੰਮ ਦੇ ਦੇਣੇ ਆ, ਲੋਕੀ ਚੱਕੀ ਜਾਂਦੇ ਕੰਮ ਨੂੰ ਹਨਾ। ਆਹੀ ਚਾਰ ਦਿਨ ਬਾਅਦ ਚੋਂ ਠੰਡ ਹੋ ਜਾਂਦੀ ਆ, ਫਿਰ ਉੱਦਾਂ ਕੰਮ ਘੱਟ ਹੋ ਜਾਂਦਾ ਕੰਮ, ਤੇ ਫਿਰ ਉੱਦਾਂ ਆਪਾਂ ਨਹੀਂ ਕਰਾਉਣਾ ਕਿਉਂਕਿ ਬੱਚੇ ਬੁੱਚੇ ਪਲਾਉਣੇ ਆ। ਹੁਣ ਹੋਣੀ ਆ ਆਪਣੇ ਕੋਲ ਆਹ ਮਹੀਨਾ ਟਾਈਮ, ਜੋ ਕਰਨਾ ਕਰ ਲਈਏ। ਉਹ ਸਾਰੇ ਕੱਪੜੇ ਕੁੱਪੜੇ ਜੇ ਬੁਰੇ ਬੁਰੇ ਫਸਾਏ ਚੱਕ ਕੇ ਸੁੱਟਣੇ ਬਾਹਰ, ਇੱਟਾਂ ਲਿਆ ਕੇ ਇੱਥੇ ਕੰਧ ਪੱਕੀ ਕੱਢਣੀ ਆ, ਆ ਵੀ ਚੱਕ ਕੇ ਬਾਹਰ ਮਾਰਨੀ ਕਿ ਭੱਬੂ ਭੁੱਬੂ ਵੜਨ ਨੂੰ ਕੋਈ ਜਗ੍ਹਾ ਹੀ ਨਾ ਲੱਭੇ ਹਨਾ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਕਿ ਕਬੂਤਰ ਦੂਜੇ ਆਪਣੇ ਕੀ ਉਹਨੂੰ ਕਹਿੰਦੇ ਆ ਵੀ ਆਂਡਿਆਂ ਤੋਂ ਬੰਦ ਹੋਈ ਜਾਂਦੀਆਂ ਮਾਦੀਆਂ ਹਨਾ, ਵੀ ਆਂਡੇ ਨਹੀਂ ਦਿੰਦੀਆਂ, ਆਂਡੇ ਨਹੀਂ ਧਰਦੀਆਂ ਜਾਂ ਕਿੱਦਾਂ ਵੀ। ਜਿਹੜੀਆਂ ਆਂਡਿਆਂ ਤੋਂ ਬੰਦ ਆ, ਉਹ ਦਵਾਈ ਬਾਬੇ ਆਪਾਂ ਹੋਰ ਪੰਦਰਾਂ ਵੀਹਾਂ ਦਿਨਾਂ ਤੱਕ ਜਾਂ ਮਹੀਨੇ ਤੱਕ ਦੱਸਾਂਗੇ, ਕਿਉਂਕਿ ਉਹ ਦਵਾਈ ਹੁੰਦੀ ਗਰਮ, ਠੀਕ ਆ। ਗਰਮ ਦੇਣ ਦੇ ਨਾਲ ਹੋਰ ਨੁਕਸਾਨ ਹੋ ਸਕਦਾ ਕਬੂਤਰ ਦੇ ਅੰਦਰ, ਗਰਮੀ ਗੁਰਮੀ ਪੈ ਸਕਦੀ ਜਾਂ ਕਿੱਦਾਂ ਵੀ ਹਨਾ। ਤੇ ਇੱਕ ਜਿਹੜੇ ਚਲੋ ਮੰਨ ਲਓ ਵੀ ਹੋ ਗਏ ਇਹ ਹੋ ਮਤਲਬ ਆਂਡਾ ਪਿੱਲੇ ਲਾਉਂਦੇ ਆ, ਇੱਕੋ ਹੀ ਮਤਲਬ ਇੱਕ ਸਵਾਲ ਦੇ ਵਿੱਚ ਹੀ ਆਪਾਂ ਸਾਰਿਆਂ ਦਾ ਜਵਾਬ ਦੇ ਦਾਂਗੇ। ਜਿਹੜੇ ਆਂਡੇ ਪਿੱਲੇ ਲਾਉਂਦੇ ਆ, ਪਿੱਲੇ ਆਂਡਿਆਂ ਦਾ ਵੀਰੇ ਵਿਟਾਮਿਨ ਐਚ ਆਉਂਦੀ ਇੱਕ, ਵਿਟਾਮਿਨ ਐਚ ਉਹਦੀਆਂ ਦੋ ਦੋ ਬੂੰਦਾਂ ਸਵੇਰੇ ਸ਼ਾਮ ਕਬੂਤਰੀ ਨੂੰ ਦਿਓ, ਠੀਕ ਹੈ। ਤੇ ਕਬੂਤਰ ਨੂੰ ਵੀ ਦੋ ਚਾਰ ਦਿਨ ਦੇਣੀਆਂ ਦੇ ਲਿਓ ਜੋੜਾ ਤੋੜ ਕੇ। ਉਦੋਂ ਬਾਅਦ ਉਹਨੂੰ ਦੇਸੀ ਆਂਡਾ ਲੈਣਾ ਆਪਾਂ, ਉਹਦੀਆਂ ਛਿੱਲੜਾਂ ਇੱਦਾਂ ਦੇਸੀ ਆਂਡੇ ਲੈ ਲਓ ਤੁਸੀਂ ਪੰਜ ਪੰਜ ਕੁ ਲੈ ਲਓ, ਉਹਨਾਂ ਦੀਆਂ ਪੰਜ ਕੁ ਦੇਸੀ ਆਂਡਿਆਂ ਦੀਆਂ ਛਿੱਲੜਾਂ ਲੈਣੀਆਂ ਉੱਪਰਲੀਆਂ, ਛਿੱਲੜਾਂ ਲੈ ਕੇ ਉਹਨਾਂ ਨੂੰ ਸੁਕਾ ਲੈਣਾ, ਚੰਗੀ ਤਰ੍ਹਾਂ ਸੁਕਾ ਲੈਣਾ ਤੇ ਥੋੜ੍ਹੇ ਠੰਡਾ ਹੋ ਲੈਣ ਦਿਓ ਮੌਸਮ 'ਚ ਜੇ ਤੁਸੀਂ ਇਹ ਦਵਾਈ ਦੇਣੀ ਆ ਹਨਾ। ਇਹ ਪਿੱਲਿਆਂ ਤੋਂ ਵੀ ਚੱਲੂਗੀ, ਆਂਡੇ ਬੰਦ ਤੋਂ ਵੀ ਚੱਲੂਗੀ ਹਨਾ। ਤੇ ਵਿਟਾਮਿਨ ਐਚ ਲੈਣੀ ਆ। ਫਿਰ ਉਸ ਤੋਂ ਬਾਅਦ ਤੁਸੀਂ ਦੇਸੀ ਆਂਡੇ, ਦੇਸੀ ਆਂਡਿਆਂ ਦਸ ਆਂਡਿਆਂ ਦੀਆਂ ਛਿੱਲੜਾਂ ਲੈ ਲਿਓ, ਉਹਨਾਂ ਨੂੰ ਧੁੱਪ ਲਾ ਕੇ ਸੁਕਾ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਲੈਣਾ। ਉਸ ਤੋਂ ਬਾਅਦ ਤੁਸੀਂ ਲੈਣਾ ਆ ਦਸ ਗ੍ਰਾਮ ਅਸ਼ਵਗੰਧਾ, ਦਸ ਗ੍ਰਾਮ ਸਫੇਦ ਮੂਸਲੀ, ਠੀਕ ਹੈ। ਇਹਨਾਂ ਨੂੰ ਪੀਹ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਉਹਦੇ 'ਚ ਤੁਸੀਂ ਲੈਣੇ ਆ ਦਸ ਛੋਲੇ, ਭੁੱਜੇ ਹੋਏ ਛੋਲੇ ਲੈਣੇ ਆ ਦਸ ਪੀਸ। ਉਹਨਾਂ ਨੂੰ ਪੀਹ ਕੇ ਉਹਨਾਂ ਦਾ ਚੰਗੀ ਤਰ੍ਹਾਂ ਮਿਕਸ ਸਾਰਾ ਕੁਝ ਕਰਕੇ ਉਹਦੇ ਵਿੱਚ ਤੁਸੀਂ ਜਿਹੜੀ ਵਿਟਾਮਿਨ ਮੈਚ ਕਿੰਨਾ ਉਹ ਇਹਦਾ ਬੂੰਦਾਂ ਸਿੱਟੀ ਜਾਣੀਆਂ ਤੇ ਉਹਦੀ ਗੋਲੀ ਬਣਾਈ ਜਾਣੀ, ਆਟੇ ਵਾਂਗੂ ਗੁੰਨ ਲੈਣਾ। ਉਹ ਬੂੰਦਾਂ ਉਨੀਆਂ ਕੁ ਪਾਉਣੀਆਂ, ਜਦੋਂ ਗੁੱਝ ਗਿਆ ਚੰਗੀ ਤਰ੍ਹਾਂ, ਗੁੱਝਣ ਤੋਂ ਬਾਅਦ ਉਹ ਸਵੇਰੇ ਸ਼ਾਮ ਇੱਕ ਇੱਕ ਗੋਲੀ ਦੇਣੀ ਕਬੂਤਰੀ ਨੂੰ, ਠੀਕ ਹੈ। ਕਬੂਤਰ ਨੂੰ ਇੱਕ ਦੋ ਦਿਨ ਦੇ ਦਿਓ, ਇੱਕ ਇੱਕ ਦੇ ਦਿਓ, ਜਿੱਦਾਂ ਇੱਕ ਅੱਜ, ਇੱਕ ਕੱਲ੍ਹ, ਇੱਕ ਪਰਸੋਂ, ਤਿੰਨ ਦਿਨ ਲਗਾਤਾਰ ਕਬੂਤਰ ਨੂੰ ਦੇ ਦਿਓ ਜੋੜਾ ਤੋੜ ਕੇ। ਤੇ ਕਬੂਤਰੀ ਨੂੰ ਦੇ ਦਿਓ ਤੁਸੀਂ, ਲੱਗਦਾ ਜਿੰਨੀ ਚੱਕਰ ਆਂਡਾ ਨਹੀਂ ਲਾਉਂਦੀ ਉਨੀ ਚੱਕਰ ਦੇਈ ਜਾਣੀ ਆ ਉਹਨੂੰ ਆਪਾਂ, ਠੀਕ ਆ। ਉਸ ਤੋਂ ਬਾਅਦ ਨਾਲ ਤੁਸੀਂ ਇੱਕ ਈਵੀਓਨ ਕੈਪਸੂਲ ਆਉਂਦਾ, ਈਵੀਓਨ ਚਾਰ ਸੌ ਲੈ ਲਓ, ਈਵੀਓਨ ਦੋ ਸੌ ਲੈ ਲਓ ਹਨਾ। ਈਵੀਓਨ ਦੇ ਕੈਪਸੂਲ ਤੁਸੀਂ ਲੈ ਕੇ ਉਹ ਦਸ ਐਮ ਐਲ ਦੁੱਧ ਦੇ ਨਾਲ ਪਹਿਲਾਂ ਦਸ ਦਿਨ ਇਹ ਦਵਾਈ ਦੇਣੀ ਆ ਲਗਾਤਾਰ ਸਵੇਰੇ ਸ਼ਾਮ, ਜਿਹੜੀ ਆਪਾਂ ਕੁੱਟੀਆਂ ਨਾ ਆਂਡੇ ਦੀਆਂ ਛਿੱਲੜਾਂ ਵਾਲੀਆਂ। ਉਦੋਂ ਬਾਅਦ ਤੁਸੀਂ ਸਵੇਰ ਨੂੰ ਦੇਣੀ ਗੋਲੀ, ਰਾਤ ਨੂੰ ਦਾਣੇ ਤੋਂ ਬਾਅਦ ਤੁਸੀਂ ਈਵੀਓਨ ਦਾ ਕੈਪਸੂਲ ਦੋ ਸੌ ਐਮ ਜੀ ਦਾ ਤੇ ਦਸ ਐਮ ਐਲ ਦੁੱਧ ਨਾਲ, ਠੀਕ ਆ, ਲਗਾਤਾਰ ਹੀ ਇਹ ਦੇਣਾ ਤੁਸੀਂ। ਇਹ ਕੰਮ ਲਗਾਤਾਰ ਕਰੀ ਜਾਓ, ਘੱਟੋ ਘੱਟ ਇੱਕ ਮਹੀਨਾ ਕਰਨਾ ਤੁਸੀਂ। ਪਹਿਲਾਂ ਦਸ ਦਿਨ ਲਗਾਤਾਰ ਸਵੇਰੇ ਸ਼ਾਮ ਨੂੰ ਉਹ ਗੋਲੀ ਦੇਣੀ ਆ, ਉਦੋਂ ਬਾਅਦ ਦਸਾਂ ਦਿਨਾਂ ਬਾਅਦ ਰਾਤ ਦੀ ਗੋਲੀ ਬੰਦ ਕਰ ਦੇਣੀ, ਸਵੇਰੇ ਗੋਲੀ ਇੱਕ ਦੇਣੀ ਆ ਤੇ ਰਾਤ ਨੂੰ ਈਵੀਓਨ ਦਾ ਇੱਕ ਕੈਪਸੂਲ ਤੇ ਦਸ ਐਮ ਐਲ ਦੁੱਧ ਲਗਾਤਾਰ। ਤੁਸੀਂ ਘੱਟ ਤੋਂ ਘੱਟ ਇਹ ਚੀਜ਼ ਕਰੀ ਜਾਣੀ ਕਰੀ ਜਾਣੀ ਤੇ ਵੀਹ ਦਿਨ ਰੋਕ ਕੇ ਪੱਚੀ ਦਿਨ ਰੋਕ ਕੇ ਜੋੜਾ ਲਾ ਦਿਓ। ਜਦੋਂ ਪਹਿਲਾਂ ਦਸ ਦਿਨ ਇਕੱਲੀ ਗੋਲੀ ਦੇ ਲਈ, ਦਸ ਦਿਨ ਉਸ ਤੋਂ ਬਾਅਦ ਈਵੀਓਨ ਦਾ ਕੈਪਸੂਲ ਤੇ ਨਾਲ ਸਵੇਰ ਨੂੰ ਗੋਲੀ ਦੇਣੀ ਹੈ ਨਾ। ਉਸ ਤੋਂ ਬਾਅਦ ਤੁਸੀਂ ਵੀਹ ਕੁ ਦਿਨਾਂ ਪੱਚੀਆਂ ਦਿਨਾਂ ਬਾਅਦ ਜੋੜਾ ਲਾ ਦਿਓ।
ਤੇ ਬੰਦ ਨਹੀਂ ਕਰਨੀ ਦਵਾਈ, ਇਹ ਕਬੂਤਰੀ ਨੂੰ ਦੇਈ ਜਾਣੀ ਲਗਾਤਾਰ। ਈਵੀਓਨ ਦਾ ਕੈਪਸੂਲ ਰਾਤ ਨੂੰ, ਨਾਲ ਦਸ ਐਮ ਐਲ ਦੁੱਧ ਤੇ ਸਵੇਰ ਨੂੰ ਉਹ ਗੋਲੀ, ਠੀਕ ਹੈ। ਇਹ ਲਗਾਤਾਰ ਚੱਲੀ ਜਾਣ ਦੋ, ਚੱਲੀ ਜਾਣ ਦੋ। ਜਦੋਂ ਆਂਡੇ ਲਾਹ ਗਈ, ਉਸ ਤੋਂ ਬਾਅਦ ਇਹ ਬੰਦ ਕਰ ਦਿਓ। ਤੇ ਕਬੂਤਰੀ ਨੂੰ ਤੁਸੀਂ ਚਿਪਸ ਕੁੱਟ, ਜ਼ੀਰੋ ਨੰਬਰ ਚਿਪਸ ਲਿਆਓ, ਇੱਟ ਕੁੱਟ ਲਓ, ਠੀਕ ਆ। ਇਹ ਗਾਚੀ ਲਿਆਓ, ਜਿਹੜੀ ਆਪਾਂ ਫੱਟੀਆਂ 'ਤੇ ਮਲਦੇ ਹੁੰਦੇ ਸੀ, ਗਾਚੀ ਲਿਆਓ, ਉਹ ਪਾਈ ਜਾਓ। ਵਿਟਾਮਿਨ ਐਚ ਲਗਾਤਾਰ ਤੁਸੀਂ ਹਫ਼ਤੇ 'ਚ ਇੱਕ ਅੱਧੀ ਵਾਰੀ ਪਾ ਲਓ, ਲਗਾਤਾਰ ਪਾਓ, ਮਤਲਬ ਹਫ਼ਤੇ 'ਚ ਇੱਕ ਵਾਰੀ, ਬੰਦ ਨਾ ਕਰੋ, ਹਫ਼ਤੇ 'ਚ ਇੱਕ ਵਾਰੀ ਪਾਈ ਜਾਓ ਵਿਟਾਮਿਨ ਐਚ। ਕਬੂਤਰੀਆਂ 'ਚ ਪ੍ਰੋਬਲਮ ਆਊਗੀ ਨਹੀਂ ਤੁਹਾਡੀਆਂ 'ਚ। ਕੁੰਡੇ ਦੇ ਵਿੱਚ ਜਿੱਦਾਂ ਇੱਕ ਢੱਕਣ ਭਰਿਆ ਸਿੱਟ ਦਿੱਤਾ, ਜਿਹਦੇ ਵਿੱਚ ਡੇਢ ਕੁ ਲੀਟਰ ਪਾਣੀ ਪੈਂਦਾ ਹੋਵੇ, ਉਹ 'ਚ ਇੱਕ ਢੱਕਣ ਉਹਦਾ ਹੀ ਪਾਉਣਾ ਜਿਹੜਾ ਉਹਦਾ ਹੀ ਢੱਕਣ ਹੋਊਗਾ, ਉਹ ਪਾ ਦਿਓ। ਤੇ ਇੱਕ ਹੋਰ ਵੀਰ ਦੇ ਆਏ ਸੀ ਵੀ ਜਿਹੜੇ ਉੜਦੇ ਉੜਦੇ ਕਬੂਤਰ ਪੱਲੇ ਖੜ੍ਹ ਜਾਂਦੇ ਆ, ਵੀ ਜ਼ੋਰ ਮਾਰਨ ਤਾਂ ਪੱਲੇ ਖੜ੍ਹ ਜਾਂਦੇ ਵੀਰੇ, ਉਹ ਵੀ ਕੈਲਸ਼ੀਅਮ ਦੀ ਜਾਂ ਵਿਟਾਮਿਨ ਦੀ ਕਮੀ ਦੇ ਨਾਲ ਹੀ, ਠੀਕ ਆ। ਜਦੋਂ ਕਮਜ਼ੋਰ ਆ ਨਾ ਅੰਦਰ ਖੂਨ ਦੀ ਕਮੀ, ਕਈ ਵਾਰ ਤਾਂ ਖੂਨ ਨਹੀਂ ਬਣਦਾ ਸਰਕਲ। ਮੈਂ ਵੀਹ ਵਾਰ ਦੱਸਿਆ ਤੁਹਾਨੂੰ ਵੀ ਤੁਸੀਂ ਉਹ ਖੂਨ ਵਾਲੀ ਵਰਤਣ ਵਾਲੀ ਦਵਾਈ ਵਰਤ ਲਓ, ਠੀਕ ਆ। ਕੋਈ ਵੀ ਤੁਹਾਨੂੰ ਜੇ ਤੁਹਾਡੇ ਦਿਮਾਗ 'ਚ ਵੀ ਕੋਈ ਮੈਡੀਸਨ ਹੈਗੀ ਨਾ ਖੂਨ ਬਣਾਉਣ ਵਾਲੀ, ਤੁਸੀਂ ਉਹ ਵਰਤ ਸਕਦੇ ਆ, ਠੀਕ ਆ। ਜਿਹੜੀ ਮੈਂ ਦੱਸੀ ਆ ਉਹ ਜਾਨਵਰਾਂ ਵਾਲੀ ਸਪੈਸ਼ਲ ਆ, ਉਹ ਜਾਨਵਰਾਂ ਨੂੰ ਹੀ ਪੈਂਦੀ ਆ, ਤੇ ਉਹ ਵਰਤੋ, ਠੀਕ ਆ। ਇੱਟ ਉੱਟ ਕੁੱਟ ਕੇ ਪਾਉਂਦੇ ਰਿਹਾ ਕਰੋ, ਤੇ ਕਿਤੇ ਨਾ ਕਿਤੇ ਤੁਸੀਂ ਉਹ ਦੁੱਧ ਬਣਾ ਕੇ ਦਿਆ ਕਰੋ ਜਿਹੜਾ ਮੈਂ ਦੱਸਿਆ ਤੁਹਾਨੂੰ। ਕਬੂਤਰਾਂ ਦੇ ਪੱਲੇ ਖੜੂਗੇ ਨਹੀਂ ਕਦੀ। ਆਹ ਦਿਨਾਂ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਪੱਲੇ ਖੜ੍ਹਨ ਦੀ, ਕਿਉਂਕਿ ਕਬੂਤਰ ਗਰਮ ਸਰਦ ਹੁੰਦੇ ਆ ਤੇ ਜ਼ੋਰ ਵੱਧ ਲਾਏ ਜਾਂਦੇ ਆ, ਤੇ ਖੁਰਾਕ ਆਪਾਂ ਉਨੀ ਪਾਉਂਦੇ ਨਹੀਂ, ਥੋੜ੍ਹੀ ਘੱਟ ਵੀ ਪਾਉਂਦੇ ਆ। ਚਲੋ ਜਿਨ੍ਹਾਂ ਨੂੰ ਤਾਂ ਇਸ ਚੀਜ਼ ਦੀ ਨੌਲੇਜ ਆ ਉਹ ਤਾਂ ਆਪਣੀ ਟ੍ਰੀਟਮੈਂਟ ਪੂਰਾ ਕਰੀ ਜਾਂਦੇ ਆ ਨਾ, ਉੱਥੇ ਇਹ ਪ੍ਰੋਬਲਮ ਨਹੀਂ ਆਉਂਦੀ। ਤੇ ਹੋਰ ਇੱਕ ਹੋਰ ਵੀਰ ਦਾ ਕਮੈਂਟ ਆਇਆ ਸੀ ਵੀ ਜਿਹੜਾ ਜਾਲ ਆਪਣਾ ਬਣਾਇਆ ਮੂਹਰੇ, ਜਿਹੜਾ ਛੋਟਾ ਜਾਲ ਆਹ ਵਾਲਾ, ਇਹ ਆਹ ਵਾਲਾ ਜਾਲ, ਤਾਂ ਇਹ ਕਿੰਨੇ 'ਚ ਬਣਿਆ ਸੀ? ਤੇ ਬਾਬਿਓ ਇਹ ਜਿਹੜਾ ਜਾਲ ਆ ਨਾ, ਇਹ ਆਪਾਂ ਕੁਛ ਕੁ ਤਾਂ ਘਰੇ ਹੀ ਮੇਰੇ ਕੋਲ ਪਿਆ ਹੀ ਸੀ ਸਮਾਨ, ਜਿੱਦਾਂ ਆਪਾਂ ਛਤਰੀਆਂ ਛੁਤਰੀਆਂ ਡੰਡੇ ਹੁੰਦੇ ਵਾਧੂ ਲਿਆ ਕੇ ਰੱਖ ਲਈਦੇ ਸੀ, ਹਨਾ। ਤੇ ਜਾਲੀ ਜੂਲੀ ਲਿਆ ਕੇ ਮਸਾਂ ਹੀ ਮੇਰੇ ਹਿਸਾਬ ਨਾਲ ਜਿਹੜਾ ਇਹ ਜਾਲ ਆ ਨਾ, ਇਹ ਜਾਲ ਦੋ ਕੁ ਹਜ਼ਾਰ ਰੁਪਏ 'ਚ ਸਾਰਾ ਬਣਿਆ ਹੋਣਾ। ਦੋ ਨਹੀਂ ਤਾਂ ਪੱਚੀ ਸੌ ਤਿੰਨ ਹਜ਼ਾਰ ਇੱਥੇ ਕਿ ਮਤਲਬ ਦੋ ਪੱਚੀ ਸੌ ਤਿੰਨ ਹਜ਼ਾਰ ਇੱਥੇ ਕੀ ਲੱਗਾ, ਜ਼ਿਆਦਾ ਨਹੀਂ ਪੈਸੇ ਲੱਗੇ ਇਹਦੇ ਉੱਤੇ। ਤੁਸੀਂ ਆਪ ਸਮਾਨ ਲਿਆਓ, ਠੀਕ ਆ, ਤੇ ਮਿਸਤਰੀ ਦਿਹਾੜੀ 'ਤੇ ਕਰ ਲਓ, ਉਹ ਤੋਂ ਬਣਾ ਲਓ। ਹੁਣ ਆਹ ਜਿਹੜੇ ਆਪਾਂ ਆਹ ਐਂਗਲ ਉਂਗਲ ਲਾਏ ਆ, ਹਨਾ, ਆਹ ਵਾਲਾ ਜਿੰਨਾ ਵੀ ਆਪਾਂ ਆਹ ਵਿੰਡੋ ਦਾ ਜਿੰਨੀਆਂ ਵੀ ਆ ਜੋ ਵੀ ਲਾਇਆ ਆਪਾਂ ਟਾਕਿਆਂ ਟੂਕਿਆਂ ਜੀਆਂ, ਹਨਾ, ਫਿਰ ਆ ਪੈਪ ਪੂਪ ਰੇਲਿੰਗ ਜਿੰਨੀ ਵੀ ਦਰਵਾਜ਼ੇ ਲਾਏ ਆ, ਜੇ ਮੈਂ ਕਿਸੇ ਮਿਸਤਰੀ ਕੋਲੋਂ ਬਣਵਾਉਂਦਾ ਜਾਂ ਮਿਸਤਰੀ ਕਿਸੇ ਨੂੰ ਠੇਕੇ 'ਤੇ ਦਿੰਦਾ ਵੀ ਮੇਰੇ ਨਾਲ ਉੱਕਾ ਪੁੱਕਾ ਕਰ ਲਾ, ਉਹਨੇ ਘੱਟ ਤੋਂ ਘੱਟ ਮੇਰੇ ਕੋਲ ਲੱਖ ਡੇਢ ਲੱਖ ਰੁਪਈਆ ਲੈ ਜਾਣਾ ਸੀ ਇਸ ਕੰਮ ਦਾ, ਠੀਕ ਆ। ਤੇ ਇੱਥੇ ਮੇਰਾ ਸਾਰਾ ਸਮਾਨ ਲਿਆਉਣ 'ਤੇ ਮੇਰਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਲੱਗਾ। ਸਾਰੀਆਂ ਬਾਰੀਆਂ ਜਿੰਨੀਆਂ ਵੀ ਆ ਵਿੰਡੋ ਵਿੰਡੋ ਜਿੰਨੇ ਵੀ ਉੱਪਰਲੇ ਵੀ ਥੱਲੇ ਵੀ ਰੋਸ਼ਨਦਾਨ ਆ, ਪੈਪ ਵੀ ਲੱਗਾ, ਹਨਾ, ਮੋਟਾ ਪੈਪ ਲੱਗਾ ਹੋਇਆ ਆ, ਡਬਲ ਪੈਪ ਆ, ਵਿੱਚ ਵੀ ਪੈਪ ਆ, ਪੌੜੀ ਦਾ ਸਮਾਨ ਵੀ ਸਾਰਾ ਵਿੱਚੇ ਹੀ ਕਹਿੰਦਾ ਮੈਂ ਵੀਹ ਤੋਂ ਪੱਚੀ ਹਜ਼ਾਰ ਦਾ ਵਿੱਚੇ ਮਿਸਤਰੀ ਦੀ ਮਿਹਨਤ, ਵਿੱਚੇ ਆਪਦਾ ਸਮਾਨ।
ਆਪ ਕਰਾਇਆ ਕਰੋ, ਬੰਦੇ ਨੂੰ ਦਿਹਾੜੀ ਤੇ ਕਰ ਲਓ, ਕਿੰਨੀਆਂ ਦਿਹਾੜੀਆਂ ਲੱਗ ਜੂ, ਪੰਜ ਲੱਗ ਜੂ, ਸੱਤ ਲੱਗ ਜੂ, ਆਪ ਲੱਗ ਕੇ ਕਰਾ ਲਓ। ਤੇ ਜੇ ਤੋਂ ਗੁੰਜਾਇਸ਼ ਹੈਗੀ ਉਹ ਤਾਂ ਜਿੱਦਾਂ ਮਰਜ਼ੀ ਕਰਾ ਲਏ, ਉਹਦਾ ਤਾਂ ਕੋਈ ਰੌਲਾ ਹੀ ਹੈ ਨਹੀਂ, ਹਨਾ। ਹੁਣ ਕਈ ਭਰਾ ਕਹਿੰਦੇ ਬਈ ਜੇ ਆਪਾਂ ਸਸ ਸਸਤੇ 'ਚ ਫਿਰ ਇੱਦਾਂ ਹੀ ਬਣਾ ਸਕਦੇ, ਆਪ ਲਿਆਓ ਸਮਾਨ, ਲੋਹਾ ਮੰਡੀ ਜਾਓ, ਉੱਥੋਂ ਸਰੀਆ ਲੈ ਪੈਪ ਪੂਪ ਲੈ ਕੇ ਆਓ ਜਿਹੜੇ ਵੀ ਲਿਆਉਣੇ ਆ, ਉੱਥੋਂ ਰੇਟ ਬਹੁਤ ਸਸਤਾ ਮਿਲਦਾ। ਜਿਹੜੇ ਆਪਣੇ ਮਿਸਤਰੀ ਹੁੰਦੇ ਆ ਇਹ ਰੇਟ ਦੱਬ ਕੇ ਲਾਉਂਦੇ ਆ, ਆਪਦੀ ਕਮਿਸ਼ਨ ਵੀ ਕੱਢਦੇ ਆ ਸਾਰਾ ਕੁਝ ਲੋਹੇ ਪਿੱਛੇ, ਤੇ ਉੱਦਾਂ ਵੀ ਲੋਹਾ ਦਸ ਰੁਪਏ, ਪੰਜ ਰੁਪਏ, ਵੀਹ ਰੁਪਏ ਮਹਿੰਗਾ ਹੀ ਦੱਸਦੇ ਆ ਨਾ। ਤੇ ਆਪ ਲਿਆ ਕਰੋ, ਆਪ ਲਿਆ ਕੇ ਬਣਾ ਲਿਆ ਕਰੋ। ਤੇ ਆਜੋ ਬਾਬੇ ਹੁਣ ਕਬੂਤਰਾਂ ਕਬੂਤਰਾਂ ਸ਼ੌਂਕ ਲਓ ਬਾਬੇ। ਚਿੜੀਆਂ ਸ਼ਾਮਾਂ ਸੱਤ ਵੱਜ ਗਏ ਆ ਤੇ ਚਿੜੀਆਂ ਚੁੜੀਆਂ ਨੂੰ ਡੱਕੀ ਅੰਦਰ ਹਨਾ, ਖੁੱਲੀਆਂ ਹੀ ਛੱਡੀਆਂ ਸੀ ਬਾਹਰ, ਇੱਥੇ ਜਾਲ 'ਚ ਘੁੰਮੀ ਜਾਂਦੀ ਆ। ਹੁਣ ਕਿਸ ਤਰੀਕੇ ਨਾਲ ਇਹਨਾਂ ਨੂੰ ਅੰਦਰ ਵਾੜਦਾ ਮੈਂ। ਚਲੋ ਬਾਬੇ ਪਾਣੀ ਪੂਣੀ ਭਰ ਲਿਆਂਦਾ ਇਹਨਾਂ ਨੂੰ ਸਾਰਾ। ਦੂਜੀ ਇੱਕ ਸਵੇਰੇ ਤਾਂ ਪਾਤਾ ਸੀ, ਹੁਣ ਇੱਕ ਵਾਰੀ ਫੇਰ ਦੁਬਾਰਾ ਪਾਣੀ ਪਾ ਦਈਏ ਨਾ, ਗਰਮੀ ਫੇਰ ਵੀ ਹੈਗੀ ਮਾੜੀ ਮੋਟੀ ਜਿੰਨੀ ਵੀ ਆ ਪਾਣੀ ਪੀਂਦੇ ਆ। ਤੇ ਇੱਕ ਵਾਰੀ ਧੋ ਕੇ ਕੂਜੇ ਦੁਬਾਰਾ ਫੇਰ ਭਰ ਦਈਏ ਤੇ ਉੱਪਰ ਵਾਲਿਆਂ ਨੂੰ ਵੀ ਪਾਣੀ ਪਾਉਂਦੇ ਆ। ਤੇ ਕਬੂਤਰੀ ਵਿੱਚ ਛੱਡੀ ਨਹੀਂ, ਬਦਾਮ ਪਾ ਕੇ ਉਹਨੂੰ ਵੀ ਛੱਡ ਦੇਣਾ, ਲੇਟ ਹੀ ਪਾਏ ਅੱਜ। ਲਓ ਬਾਬੇ ਇਹਨਾਂ ਨੂੰ ਵੀ ਦਾਣਾ ਦੂਣਾ ਪਾਤਾ ਸੀ, ਹੁਣ ਪਾਣੀ ਇਹਨਾਂ ਨੂੰ ਵੀ ਪਾ ਦਈਏ ਤੇ ਇੱਧਰ ਵੀ ਪਾਣੀ ਪਾ ਦਈਏ। ਤੇ ਆਹ ਜਿਹੜੀ ਕਬੂਤਰੀ ਆ ਇਹਨੂੰ ਵੀ ਚੱਕ ਕੇ ਵਿੱਚ ਛੱਡੀਏ ਹਨਾ। ਤੇ ਸ਼ਾਮ ਦਾ ਟਾਈਮ ਹੋ ਗਿਆ, ਚੈੱਕ ਕਰੋ ਯਾਰ, ਐ ਡੁੱਬਦਾ ਹੋਇਆ ਇਸ ਟਾਈਮ ਸੂਰਜ, ਐ ਗੱਲਬਾਤ ਲੱਗਦੀ ਵੀ ਪੂਰੀ। ਤੇ ਗੁਰੂ ਘਰ ਵੀ ਪਾਠ ਹੋਣਾ ਸ਼ੁਰੂ ਹੋ ਗਿਆ ਆ, ਤੇ ਉਧਰ ਵੀ ਦਾਣਾ ਪਾਣੀ ਸਾਰਾ ਪਾਤਾ ਹਨਾ। ਹੁਣ ਉਹਨਾਂ ਦਾ ਰੰਗ ਹੋ ਜੇ ਆ ਜਾ ਚੱਕ ਕੇ ਤੇ ਆ ਉੱਪਰ ਪਹਿਲਾਂ ਰੰਗ ਇਹਨਾਂ ਕੋਲ ਸਾਰਾ ਕਰਾ ਕੇ ਫੇਰ ਹੀ ਥੱਲੇ ਲੈ ਕੇ ਜਾਣੇ ਆ। ਉੱਪਰਲੇ ਪੋਰਸ਼ਨ 'ਚ ਰੰਗ ਕਰਦੇ ਆ, ਉਹ ਦੇਖੋ ਬਾਹਰ ਹੀ ਨਾ ਆ ਜਾਣ। ਤੇ ਲਿਆਓ ਇਹਨਾਂ ਨੂੰ ਪਾਣੀ ਪੂਣੀ ਪਾ ਲਈਏ ਪਹਿਲਾਂ ਬਾਬੇ। ਏ ਟੂ ਜ਼ੈਡ ਵਿਹਲੇ ਹੋ ਗਏ ਆਪਾਂ ਐਨ ਕਰ ਕੁਰ ਕੇ। ਹੁਣ ਸਵੇਰ ਨੂੰ ਇੱਕ ਵਾਰੀ ਝਾੜੂ ਪੋਚਾ ਕਰਨਾ ਆਪਾਂ ਸਾਰਾ ਹੀ, ਤੇ ਖੋਡਿਆ ਖਾਡਿਆ ਜਿਹੜਾ ਵੀ ਆਪਣੇ ਜਾਲ 'ਚ ਉੱਥੇ ਅੰਦਰ ਲਾਉਣਾ, ਪੋਚਾ ਪੂਚਾ ਥੱਲੇ ਲਾਉਣਾ ਹੁੰਦਾ ਸਫਾਈ ਕਰਕੇ। ਤੇ ਬਾਕੀ ਇੱਦਾਂ ਹੀ ਹਨਾ ਕਰੀ ਜਾਵਾਂਗੇ ਲੱਲਾ ਭੱਬਾ। ਤੇ ਇਹਨਾਂ ਲਈ ਅੱਜ ਕੰਗਣੀ ਲੈ ਕੇ ਆਇਆ ਸੀ ਮੈਂ, ਤੇ ਕਈ ਵੀਰ ਕਹਿੰਦੇ ਵੀ ਕੰਗਣੀ ਕੀ ਹੁੰਦਾ ਹਨਾ, ਆਇਓ ਕੰਗਣੀ ਦਿਖਾਉਣਾ ਤੁਹਾਨੂੰ ਕੀ ਹੁੰਦੀ ਆ ਕੰਗਣੀ। ਮਤਲਬ ਕਈਆਂ ਨੂੰ ਤਾਂ ਚਲੋ ਪਤਾ ਹੋਊਗਾ, ਤੇ ਕਈ ਦੋ ਚਾਰ ਹੀ ਕਮੈਂਟ ਆਏ ਸੀਗੇ ਬਾਈ ਕੰਗਣੀ ਹੁੰਦੀ ਕੀ, ਇਹਨਾਂ ਨੂੰ ਪਾਉਣਾ ਕੀ ਆ। ਤੇ ਆਹ ਹੁੰਦੀ ਬਾਬਾ ਕੰਗਣੀ, ਆਹ ਦੇਖੋ ਇੱਦਾਂ ਦੀ ਹੁੰਦੀ ਹੈ ਕੰਗਣੀ। ਇਹ ਖਾਂਦੀਆਂ ਬਹੁਤ ਖੁਸ਼ ਹੋ ਕੇ ਆ, ਇਹਨਾਂ ਦੀ ਮੇਨ ਡਾਈਟ ਇਹੀ ਹੈ ਇੱਕ ਹਿਸਾਬ ਦੀ, ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੀਆਂ ਇਹ। ਆਹ ਲਿਆਂਦੀ ਆਪਾਂ ਦੋ ਕਿੱਲੋ ਤੇ ਬਹੁਤ ਟਾਈਮ ਲੰਘ ਜਾਣਾ ਦੋ ਕਿੱਲੋ ਦੇ ਨਾਲ ਹੀ। ਕਬੂਤਰੀ ਬਾਬੇ ਲੈਪੀ ਬਹਿਣ ਹਨਾ ਆਂਡਿਆਂ ਤੇ, ਤੇ ਬਸ ਐਤਕੀ ਆਂਡੇ ਦੇ ਦੇਵੇ ਉਹ। ਹੁਣ ਇਹਨੂੰ ਦਵਾਈ ਦਵਾਈ ਦਿੱਤੀ ਆ ਆਪਾਂ, ਪੂਰਾ ਟ੍ਰੀਟਮੈਂਟ ਚੱਲਦਾ। ਤੇ ਕੱਲ੍ਹ ਨੂੰ ਵਿਟਾਮਿਨ ਐਚ ਖਤਮ ਹੋਈ ਉਹ ਵੀ ਲਿਆਉਣਾ ਹਨਾ। ਇਹ ਆਂਡਿਆਂ ਤੋਂ ਪਿਛਲੀ ਵਾਰੀ ਬੰਦ ਹੋ ਗਈ ਸੀ ਤੇ ਮੈਂ ਪਿਛਲੀ ਵਾਰੀ ਚਲਾ ਲਈ ਸੀ, ਚੱਲ ਪਈ ਤੇ ਇੱਕ ਆਂਡਾ ਪਿੱਲਾ ਲਾਉਂਦੀ ਸੀ, ਇੱਕ ਸਹੀ ਲਾਈ ਜਾਂਦੀ ਸੀ ਹਨਾ। ਫੇਰ ਬਾਅਦ 'ਚ ਬੱਚੇ ਨਹੀਂ ਲਏ, ਜੋੜੇ ਜੋੜੇ ਤੋੜਤੇ ਤੇ ਫਿਰ ਮੈਂ ਕੁਛ ਕੀਤਾ ਵੀ ਨਹੀਂ ਹਨਾ ਇਹਨੂੰ। ਹੁਣ ਇਹਦਾ ਟ੍ਰੀਟਮੈਂਟ ਆ ਦੁਬਾਰਾ ਸ਼ੁਰੂ ਕਰਕੇ ਤੇ ਐਤਕੀ ਚਲਾ ਲਾਂਗੇ ਇਹਨੂੰ। ਹੁਣ ਚਲਾਵਾਂਗੇ ਤੇ ਦਸਾਂ ਬਾਰਾਂ ਦਿਨਾਂ ਦੇ ਵਿੱਚ ਆਂਡੇ ਤੇ ਲਵਾਉਣੇ ਆ ਆਪਾਂ। ਜੋ ਇਹ ਝੋਲੀ ਤਾਂ ਭਾਰੀ ਕੀਤੀ ਆ ਇਹਨੇ, ਸ਼ਾਇਦ ਹੋਵੇ ਹੀ ਹਨਾ, ਸੈੱਟ ਹੋ ਗਿਆ ਹੋਵੇ, ਕਿਉਂਕਿ ਆਪਾਂ ਕਈ ਕੁਛ ਪਾਉਂਦੇ ਰਹੇ ਇਹਨਾਂ ਨੂੰ ਤੇ ਉਹਦੇ ਨਾਲ ਸ਼ਾਇਦ ਉਹ ਪ੍ਰੋਬਲਮ ਦੂਰ ਹੋ ਹੀ ਗਈ ਹੋਵੇ ਆਪ ਹੀ।
ਤੇ ਆ ਵੀ ਕੱਲ੍ਹ ਨੂੰ ਰੰਗ ਰੁੰਗ ਦਾ ਕੰਮ ਛੇੜਦੇ ਆ ਉਹਨਾਂ ਨੂੰ, ਥੱਲੇ ਨਿਬੜਨ ਵਾਲਾ ਆ। ਤੇ ਆ ਪੱਟੀ ਪੁੱਟੀ ਦਾ ਲਾ ਗਏ ਸੀ ਆਹ ਜਿੱਥੇ ਥੱਲੇ ਲੱਗਣ ਵਾਲੀ ਸੀ ਹਨਾ, ਕਿੰਨੀਆਂ ਕੁੰਨੀਆਂ ਟੁੱਟੀਆਂ ਸੀ। ਤੇ ਹੁਣ ਬਸ ਰੰਗ ਕਰਨਾ ਇਹਦੇ ਉੱਤੇ, ਰੰਗ ਬਹੁਤ ਖਰਾਬ ਹੋ ਗਿਆ। ਅੰਦਰਲਾ ਵੀ ਸਾਰੀ ਤਿਆਰੀ ਤੁਰੀ ਕਰਾ ਲੈਣੀ ਆ, ਲੱਭ ਕੇ ਕੋਈ ਨਾ ਕੋਈ ਮੁੰਡਾ ਹਨਾ। ਤੁਸੀਂ ਵੀ ਕਹਿਣਾ ਕਹਿੰਦਾ ਰਹਿੰਦਾ ਕਰਾਉਂਦਾ, ਮੁ- ਮੁੰਡਾ ਹੀ ਨਹੀਂ ਕੋਈ ਲੱਭਦਾ ਬਾਬੇ, ਉਹ ਕੰਮ ਕਰਕੇ ਰਾਜੀ ਨਹੀਂ ਕੋਈ ਹੁਣ। ਅਗਲਾ ਕਹਿੰਦਾ ਜ਼ਿਆਦਾ ਵੱਡਾ ਹੀ ਠੇਕਾ ਮਿਲੇ, ਦਿਹਾੜੀ ਦੇ ਕੋਈ ਆਉਂਦਾ ਹੀ ਨਹੀਂਗਾ। ਤੇ ਨਾ ਹੋਇਆ ਕਿ ਨਾ ਠੇਕਾ ਵੀ ਕਰਾਂਗੇ, ਉਹ ਹੈਗਾ ਤਾਂ ਇੱਕ ਦੋ ਦਿਨ ਦਾ ਹੀ ਕੰਮ ਆ, ਦੋ ਨਹੀਂ ਤਾਂ ਤਿੰਨ ਦਿਨ ਦਾ ਕੰਮ ਹੋਊਗਾ, ਜ਼ਿਆਦਾ ਨਹੀਂਗਾ। ਤੇ ਇੰਨੇ ਨੂੰ ਅਗਲਾ ਛੱਡ ਕੇ ਨਹੀਂ ਆਉਂਦਾ ਕੰਮ। ਹੁਣ ਉਹ ਉੱਥੇ ਲੱਗੇ ਆ ਮੁੰਡੇ ਮਿਸਤਰੀ, ਉਹਨਾਂ ਚੋਂ ਦੇਖਦੇ ਆ ਕਿਸੇ ਨੂੰ ਲੈ ਕੇ ਆਉਂਦੇ ਪੱਟ ਕੇ ਇੱਕ ਅੱਧਾ, ਕਹਿਣਾ ਦੋ ਤਿੰਨ ਦਿਨ ਲਾ ਲਾ ਯਾਰ। ਤੇ ਦੋ ਤਿੰਨ ਦਿਨ ਲਾ ਕੇ ਤੇ ਇਹਦੀ ਤਿਆਰੀ ਕਰਾ ਕੇ ਰੰਗ ਕਰਾ ਲਈਏ ਪਹਿਲਾਂ ਆਪਾਂ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ Video 'ਚ। ਜੇ Video ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤੇ ਸਾਰੇ ਭਰਾਵਾਂ ਦੇ ਮੈਂ ਕਮੈਂਟ ਪੜ੍ਹਦਾ ਹੁੰਦਾ, ਤੇ ਕਮੈਂਟ ਕਰਦੇ ਰਿਹਾ ਕਰੋ, ਤੇ ਆਪਣੇ ਆਪਣੇ ਨੁਕਤੇ ਜੋ ਵੀ ਆ ਪੁੱਛਦੇ ਰਿਹਾ ਕਰੋ, ਤੇ ਉਹਨਾਂ ਮੈਨੂੰ ਵੀ ਆਈਡੀਆ ਹੋ ਜਾਂਦਾ, ਤੇ ਫਿਰ ਆਪਾਂ ਉਸ ਨੁਕਤੇ ਤੇ Video ਬਣਾ ਲਈਦੀ ਆ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ Video 'ਚ।